ਤੁਸੀਂ ਦੇਖ ਰਹੇ ਹੋ Azad T V news channel ਅਤੇ ਮੈਂ ਹਾਂ ਬਿੰਨੂ ਸ਼ਰਮਾ। ਸਿੰਗਰਸ ਇੰਡਸਟਰੀ 'ਚ ਬਹੁਤ ਨੇ, ਪਰ ਅੱਜ ਤੁਹਾਨੂੰ ਅਜਿਹੇ ਸਿੰਗਰ ਨਾਲ ਮਿਲਵਾਉਣ ਜਾ ਰਿਹਾ ਜੋ ਤਮਾਮ ਇੰਡਸਟਰੀ ਦੇ ਗਾਣੇ ਗਾ ਚੁੱਕੇ ਨੇ, ਇੱਕ ਤੋਂ ਇੱਕ ਹਿੱਟ ਗਾਣਾ ਦਿੱਤਾ ਉਹਨਾਂ ਨੇ ਇੰਡਸਟਰੀ ਨੂੰ। ਤੇ ਬਹੁਤ ਸਾਲ ਪਹਿਲਾਂ, ਨੌ ਸਾਲ ਪਹਿਲਾਂ ਇਹਨਾਂ ਦਾ ਗਾਣਾ ਸੀ, ਉਹ ਅੱਜ ਵੀ ਮੇਰੀ ਜ਼ੁਬਾਨ ਤੇ, ਐਲ ਏ Song, ਉਹ ਵੀ ਸੁਣਾਂਗੇ ਇਹਨਾਂ ਤੋਂ। ਅੱਜ ਮਹਿੰਦਰਾ ਦੇ ਇਵੈਂਟ ਤੇ ਪਹੁੰਚੇ ਹਾਂ ਤੇ ਖਾਸ ਮੌਕੇ ਤੇ Geeta Zaildar ਜੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੈंने ਨਾ ਐਲ ਏ ਦੀ ਗੱਲ ਕੀਤੀ ਹੈ, ਮੇਰੇ ਅੱਜ ਵੀ ਦਿਮਾਗ 'ਚੋਂ ਗਾਣਾ ਵੱਜਦਾ ਸੀ, ਭੋਰਾ ਦੇ ਗਈ ਜਵਾਬ ਤੋੜ ਕੇ, ਤੇ ਉਹ ਸੁਣਨਾ ਚਾਹਾਂਗੇ ਅਸੀਂ ਪਹਿਲਾਂ ਸਟਾਰਟਿੰਗ।
ਹਾਂਜੀ ਹਾਂਜੀ, ਬਿਲਕੁਲ ਜੀ। ਕੋਰਾ ਦੇ ਗਈ ਜਵਾਬ ਤੋੜ ਕੇ, ਕਹਿੰਦੀ ਮੇਰਾ ਫਿਆਂਸੇ ਐਲੇ ਆ, ਕੋਈ ਸੋਹਣੀ ਜਿਹੀ ਮਿਲੀ ਤਾਂ ਦੱਸਿਓ, ਪਹਿਲੀ ਛੱਡ ਗਈ ਯਾਰ ਹੁਣ ਵਿਹਲੇ ਆ।
ਕੀ ਇਹ ਤੁਸੀਂ ਗਾਣਾ ਸੋਚ ਕੇ ਕੀ ਬਣਾਇਆ ਸੀ? ਮਤਲਬ ਇਹ ਇੱਕ ਤਾਂ ਆਪਾਂ ਜੇ ਆਪਾਂ ਇਹਦੇ ਲਿਰਿਕਸ ਦੀ ਗੱਲ ਕਰੀਏ, ਇੱਕਦਮ ਹਟ ਕੇ ਨੇ, ਮੀਨਿੰਗਫੁਲ ਨੇ, ਮਤਲਬ ਕੀ ਫਾਈਂਡ ਆਊਟ ਕੀਤਾ, ਇੰਟਰਸਟਿੰਗ ਐਕਸ ਫੈਕਟਰ ਕੀ ਤੁ- ਤੁਹਾਨੂੰ ਉਹਦੇ ਵਿੱਚ ਆਇਆ ਨਜ਼ਰ ਐਜ਼ ਅ ਸਿੰਗਰ?
ਐਕਚੁਅਲੀ ਦੇਖੋ ਜੀ, ਮੇਰੇ ਮੈਂ ਖੁਦ ਰਾਈਟਰ ਹਾਂ, ਮੈਂ ਆਪ ਹੀ ਲਿਖਦਾ ਗਾਣੇ। ਸੋ ਮੈਂ ਹਮੇਸ਼ਾ ਉਹ ਉਹੋ ਜਿਹਾ ਟੋਪਿਕ ਬਣਾਉਣਾ ਕਿ ਜਿਹੜੇ ਲੋਕਾਂ ਨੂੰ ਬਾਕੀਆਂ ਨਾਲੋਂ ਥੋੜ੍ਹੇ ਜਿਹੇ ਵੱਖਰੇ ਲੱਗਣ, ਕਿ ਵੀ ਇਹ ਗੱਲ ਹੋਈ ਨਹੀਂ ਹਾਲੇ ਤੱਕ, ਕਿਸੇ ਨੇ ਕੀਤੀ ਨਹੀਂ। ਸੋ ਇਹ ਸੋਚ ਕੇ ਇਹ ਗਾਣਾ ਲਿਖਿਆ ਗਿਆ ਸੀ ਜੀ।
ਓਕੇ, ਤੇ ਹੁਣ ਜੇ ਮਹਿੰਦਰਾ ਦੇ ਇਵੈਂਟ ਤੇ ਪਹੁੰਚੇ ਹੋ, ਜਿੱਦਾਂ ਮੈਂ ਤੁਹਾਨੂੰ ਪੁੱਛਿਆ ਸੀ ਕਿ ਰੀਅਲ ਲਾਈਫ ਤੁਹਾਨੂੰ ਕਿੱਦਾਂ ਦੀ ਗੱਡੀਆਂ ਪਸੰਦ ਨੇ, ਤੁਸੀਂ ਕਾਰ ਲਵਰ ਹੋ ਜਾਂ ਜ਼ਿਆਦਾ ਬਾਈਕਸ ਪਸੰਦ ਕਰਦੇ ਹੋ? ਕਿਉਂਕਿ ਆਲਮੋਸਟ ਇੰਡਸਟਰੀ ਜ਼ਿਆਦਾਤਰ ਕਾਰ ਲਵਰ ਬਹੁਤ ਹੈ, ਗੱਡੀਆਂ ਬਹੁਤ ਪਸੰਦ ਨੇ। ਅੱਜ ਮਹਿੰਦਰਾ ਦੇ ਇਵੈਂਟ ਤੇ ਪਹੁੰਚੇ ਹੋ, ਕਿਹੜੀ ਗੱਡੀ ਪਸੰਦ ਹੈ?
ਦੇਖੋ ਜੀ, ਮੈਨੂੰ ਬੇਸਿਕਲੀ ਕਾਰ ਹੀ ਮੈਨੂੰ ਪਸੰਦ ਹੈ, ਸੇਫ ਵੀ ਹੁੰਦੀ ਗੱਡੀ ਅਤੇ ਤੁਸੀਂ ਹਰ ਟਾਈਮ ਆਪਣੇ ਆਪ ਨੂੰ ਸੇਫ ਸਮਝ ਕੇ ਲਿਜਾ ਸਕਦੇ ਹੋ। ਅਤੇ ਮਹਿੰਦਰਾ ਨੇ ਬਹੁਤ ਵਧੀਆ ਇਹ ਜਿਹੜਾ ਕੰਮ ਕੀਤਾ ਸਾਡੇ ਇੰਡੀਅਨਸ ਵਾਸਤੇ ਕਿ ਤੁਸੀਂ ਇਲੈਕਟ੍ਰਿਕ ਗੱਡੀ ਲਓ, ਡੀਜ਼ਲ ਅਤੇ ਪੈਟਰੋਲ ਤੋਂ ਤੁਹਾਡਾ ਖਰਚਾ ਬਚੇਗਾ ਨਾ। ਅਤੇ ਰਾਜ ਮੋਟਰਸ ਭਾਜੀ ਉਹਨਾਂ ਨੂੰ ਵਧਾਈਆਂ ਨੇ, ਅੱਜ ਉਹਨਾਂ ਨੇ ਲਾਂਚ ਕੀਤੀਆਂ ਨੇ ਗੱਡੀਆਂ ਅਤੇ ਘੈਂਟ ਗੱਡੀ ਹੈ, ਇਲੈਕਟ੍ਰਿਕ ਗੱਡੀ, ਇਹ ਤੋਂ ਵਧੀਆ ਕੀ ਹੋ ਸਕਦਾ।
ਓਵਰਆਲ ਜਰਨੀ ਦੀ ਆਪਾਂ ਥੋੜ੍ਹੀ ਗੱਲ ਕਰੀਏ, ਤੁਸੀਂ ਕੀ ਬਦਲਾਵ ਦੇਖਿਆ ਹੁਣ ਜਿਹੜਾ ਸਿੰਗਿੰਗ ਗ੍ਰਾਫ ਤੁਹਾਡਾ ਬਹੁਤ ਵਧੀਆ ਰਿਹਾ, ਤੁਸੀਂ ਇੱਕ ਤੋਂ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਬਹੁਤ ਸੋਹਣੇ ਗਾਣੇ ਦਿੱਤੇ ਨੇ ਪੰਜਾਬੀ ਇੰਡਸਟਰੀ ਨੂੰ, ਪਰ ਹੁਣ ਕੰਪੀਟੀਸ਼ਨ ਬਹੁਤ ਵੱਧ ਚੁੱਕਿਆ ਹੈ, ਪਰ ਤੁਸੀਂ ਇੰਨੇ ਟਾਈਮ ਤੋਂ ਇੰਡਸਟਰੀ ਨਾਲ ਜੁੜੇ ਹੋ, ਤੁਹਾਨੂੰ ਇਹ ਚੀਜ਼ ਕਦੇ ਫੇਸ ਨਹੀਂ ਕਰਨੀ ਪਈ।
ਹਾਂਜੀ
ਪਰ ਹੁਣ ਜੇ ਆਪਾਂ ਹੁਣ ਦੀ ਸਿੰਗਿੰਗ ਜੋਨਰ ਦੀ ਗੱਲ ਕਰੀਏ, ਤੁਹਾਡਾ ਪਰਸਨਲੀ ਜੋਨਰ ਕਿਹੜਾ ਹੈਗਾ? ਹਰ ਕਿਸਮ ਦੇ ਗਾਣੇ ਤੁਸੀਂ ਗਾ ਚੁੱਕੇ ਹੋ, ਸੈਡ ਵੀ, ਰੋਮਾਂਟਿਕ ਵੀ, ਬੀਟ ਵਾਲੇ ਵੀ।
ਦੇਖੋ ਜੀ, ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਜ਼ਮਾਨੇ ਦੇ ਹਿਸਾਬ ਨਾਲ, ਲੋਕਾਂ ਦੇ ਹਿਸਾਬ ਨਾਲ ਚੱਲਿਆ ਜਾਵੇ। ਸੋ ਜਿੱਦਾਂ ਜਿੱਦਾਂ ਟਾਈਮ ਚੇਂਜ ਹੁੰਦਾ, ਮੇਰਾ ਉੱਦਾਂ ਦਾ ਗਾਣਿਆਂ ਦੇ ਟੋਪਿਕ ਚੇਂਜ ਹੋ ਰਹੇ ਨੇ, ਉੱਦਾਂ ਦਾ ਮਿਊਜ਼ਿਕ ਮੈਂ ਚੇਂਜ ਕਰ ਰਿਹਾ। ਸੋ ਕੰਪੀਟੀਸ਼ਨ ਤਾਂ ਚੰਗੀ ਗੱਲ ਹੁੰਦੀ ਹੈ, ਜੇ ਕੰਪੀਟੀਸ਼ਨ ਹੋਵੇ ਤਾਂ ਬੰਦੇ ਨੂੰ ਹੋਰ ਅੱਛਾ ਕੰਮ ਕਰਦੇ ਨੇ ਲੋਕ। So competition is good thing. ਹਾਂਜੀ
ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਚੇਂਜ ਆ ਰਿਹਾ, ਚਾਹੇ ਉਹ ਸੌਂਗਸ ਜਿਹੜੇ ਮਤਲਬ ਸੌਂਗਸ ਨੂੰ ਲੈ ਕੇ, ਮਿਊਜ਼ਿਕ ਨੂੰ ਲੈ ਕੇ ਹੈ, ਜਾਂ ਸੌਂਗਸ ਦਾ ਜਿਹੜਾ ਟਰੈਂਡ ਹੈ ਬਹੁਤ ਬਦਲ ਰਿਹਾ, ਹਰ ਕਿਸਮ ਦਾ ਐਕਸਪੈਰੀਮੈਂਟ ਹੋਣਾ ਚਾਹੀਦਾ ਹੈ, ਪਰ ਤੁਹਾਨੂੰ ਲੱਗਦਾ ਕਿ ਐਕਸਪੈਰੀਮੈਂਟ ਦੀ ਕੋਈ ਲਿਮਿਟ ਨਹੀਂ ਹੋਣੀ ਚਾਹੀਦੀ ਹੈ?
ਹਾਂਜੀ ਜੀ।
ਦੇਖੋ ਜੀ, ਜਿਹੜੇ ਲੋਕਾਂ ਨੇ ਚੰਗਾ ਕੰਮ ਕਰਨਾ ਉਹਨਾਂ ਨੇ ਚੰਗਾ ਹੀ ਕਰਨਾ, ਉਹਨਾਂ ਨੇ ਟਰੈਂਡ ਚੇਂਜ ਦੇ ਹਿਸਾਬ ਨਾਲ ਉਸ ਟਰੈਂਡ ਵਿੱਚ ਵੀ ਚੰਗਾ ਕੰਮ ਕਰ ਜਾਣਾ। ਸੋ I think limit ਤਾਂ ਜਿਹੜੇ ਲੋਕ ਲਿਮਿਟ ਕ੍ਰੋਸ ਕਰਦੇ ਹੋਣਗੇ ਉਹਨਾਂ ਵਾਸਤੇ, ਅਸੀਂ ਤਾਂ ਕ੍ਰੋਸ ਹੀ ਨਹੀਂ ਕਰਦੇ। ਹਾਂਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ ਸਿੰਗਿੰਗ ਫੀਲਡ ਨੂੰ? ਜੇ ਆਪਾਂ ਗੱਲ ਕਰੀਏ, ਤੁਹਾਨੂੰ Geeta Zaildar ਲਈ ਗਾਇਕੀ ਕੀ ਹੈ, ਇੱਕ ਵਰਡ ਜਾਂ ਇੱਕ ਸ਼ਬਦ ਵਿੱਚ ਇਹਨੂੰ ਐਲੈਬੋਰੇਟ ਕਰੀਏ ਤਾਂ ਸਿੰਗਿੰਗ ਤੁਹਾਡੇ ਵਾਸਤੇ ਕੀ ਹੈ?
ਸਿੰਗਿੰਗ ਮੇਰੀ ਸਾਰੀ ਲਾਈਫ ਹੈ ਜੀ, ਮੇਰੀ ਜ਼ਿੰਦਗੀ ਹੈ, ਮੇਰੀ ਜਾਨ ਹੈ। ਸੋ ਅਗਰ ਸਿੰਗਿੰਗ ਨਹੀਂ ਤਾਂ ਫਿਰ ਮੈਂ ਵੀ ਨਹੀਂ।
ਓਕੇ।
ਜੀ।
ਤੇ ਜਿੱਦਾਂ ਗਾਣੇ ਦੇ ਸੀਕੁਅਲਸ ਬਹੁਤ ਬਣ ਰਹੇ ਨੇ, ਸੀਕੁਅਲਸ ਮੈਟਰ ਕਰਦੇ ਨੇ? ਜਿਹੜਾ ਮਤਲਬ ਹਾਲ ਹਾਲਾਂਕਿ ਤੁਸੀਂ ਕੁਝ ਨਵਾਂ ਲੈ ਕੇ ਆਉਂਦੇ ਹੋ ਨਾ, ਇਹੀ ਐਫਰਟ ਰਹਿੰਦਾ ਕਿ ਕੁਝ ਨਵਾਂ ਲੈ ਕੇ ਆਏ ਆਪਣੇ ਚਾਹੁਣ ਵਾਲੇ ਸਰੋਤਿਆਂ ਵਾਸਤੇ, ਪਰ ਕਈ ਵਾਰ ਇੱਦਾਂ ਹੁੰਦਾ ਕਿ ਫਸਟ Song ਵਿੱਚ ਉਹ ਚੀਜ਼ ਲੱਭਦੇ ਨੇ, ਸੈਕਿੰਡ 'ਚ ਉਹ ਚੀਜ਼ ਫਾਈਂਡ ਆਊਟ ਹੁੰਦੀ ਹੈ ਉਸ ਤੋਂ ਵੀ ਵੱਧ ਕੇ ਤੁਹਾਡੀ ਐਕਸਪੈਕਟੇਸ਼ਨ ਤੋਂ ਉੱਪਰ।
ਹਾਂਜੀ। ਦੇਖੋ, ਸਮ ਟਾਈਮ ਲੋਕਾਂ ਨੂੰ ਸੈਕਿੰਡ ਪਾਰਟ ਚੰਗੇ ਲੱਗਦੇ ਨੇ, ਸਮ ਟਾਈਮ ਨਹੀਂ ਲੱਗਦੇ, ਬਟ ਜਿਹੜਾ ਬਣਾ ਰਿਹਾ ਹੁੰਦਾ ਉਹ ਚੰਗਾ ਸਮਝ ਕੇ ਬਣਾਉਂਦਾ ਕਿ ਮੈਂ ਹੋਰ ਵਧੀਆ ਇਸ ਪਿਛਲੇ ਵਾਲੇ ਨਾਲੋਂ ਬੈਟਰ ਕਰ ਦੇਵਾਂ, ਅਤੇ ਜੇ ਨਹੀਂ ਲੋਕਾਂ ਨੂੰ ਪਸੰਦ ਆਉਂਦਾ ਤਾਂ ਹੋਰ ਅਗਲੇ ਸਟੈਪ 'ਤੇ ਚਲੇ ਜਾਓ, ਕੁਛ ਹੋਰ ਬਣਾ ਲਓ।
ਕੀ ਨਜ਼ਰੀਆ ਸਿੰਗਿੰਗ ਨੂੰ ਲੈ ਕੇ, ਮਤਲਬ ਆਈਡਲਾਈਜ਼ ਕਿਸ ਤਰ੍ਹਾਂ ਕਰਦੇ ਹੋ ਇਸ ਫੀਲਡ ਨੂੰ, ਆਪਾਂ ਗੱਲ ਕਰੀਏ ਜੇ ਬਤੌਰ ਗਾਇਕ? ਕੰਟੀਨਿਊ ਕਰ ਦਿਓ sir।
I think singing is best, ਅਤੇ ਜਿਨ੍ਹਾਂ ਲੋਕਾਂ ਨੂੰ ਇਸ ਫੀਲਡ ਵਿੱਚ ਰੱਬ ਨੇ ਭਾਗ ਲਾਏ ਨੇ ਉਹ ਬਹੁਤ ਕਰਮਾਂ ਵਾਲੇ ਨੇ, ਅਤੇ ਉਹ ਅਰਦਾਸ ਕਰਨ ਕਿ ਤੁਸੀਂ ਇਸ ਸਿੰਗਿੰਗ ਦਾ ਪਾਰਟ ਹੋ।
ਫਿਲਮਾਂ ਵੀ ਕੀਤੀਆਂ ਤੁਸੀਂ, ਪਿੰਕੀ ਮੋਗੇ ਵਾਲੀ, ਵਿਆਹ ਸੱਤਰ ਕਿਲੋਮੀਟਰ। ਅੱਗੇ ਕੋਈ ਪਲਾਨ ਆਊਟ ਹੈ ਕਿ ਫਿਲਮਾਂ ਵਿੱਚ ਵੀ ਦੇਖ ਸਕਾਂਗੇ? ਸੌਂਗਸ ਤਾਂ ਕਰ ਹੀ ਰਹੇ ਹੋ, ਦੋਵੇਂ ਜੋਨਰ ਡਿਫਰੈਂਟ ਨੇ, ਐਕਟਿੰਗ ਅਲੱਗ ਹੈ, ਸਿੰਗਿੰਗ ਅਲੱਗ ਹੈ, ਕਿਸ ਤਰ੍ਹਾਂ ਬੈਲੈਂਸ ਕਿਸ ਤਰ੍ਹਾਂ ਕਰਦੇ ਹੋ, ਮੈਨੇਜ ਕਿੱਦਾਂ ਕਰਦੇ ਹੋ?
ਮੈਂ ਤਾਂ ਫਿਲਮਾਂ ਕਰ ਨਹੀਂ ਰਿਹਾ ਜੀ, ਮੈਂ ਤਾਂ ਸਿਰਫ ਇਕੱਲੇ ਕੰਸਰਟ ਹੀ ਕਰਦਾ ਅਤੇ ਵਿਆਹਾਂ ਦੇ ਸ਼ੋਅ ਕਰਦਾ, ਅਤੇ ਮੈਂ ਉਹਦੇ 'ਚ ਬਹੁਤ ਜ਼ਿਆਦਾ ਖੁਸ਼ ਹਾਂ।
ਓਕੇ,
I think ਮੈਂ ਫਿਲਮਾਂ ਬਣਾਉਣ ਵਾਲਿਆਂ ਨਾਲੋਂ ਜ਼ਿਆਦਾ ਖੁਸ਼ ਹਾਂ। ਸੋ ਮੈਂ ਇੱਥੇ ਖੁਸ਼ ਹਾਂ, ਮੈਨੂੰ ਲੋਕ ਅਖਾੜੇ ਲੱਗੀ ਜਾਣ ਮੇਰੇ, ਠੀਕ ਹੈ।
ਠੀਕ ਹੈ। ਤੇ ਹੁਣ ਕਿੰਨੇ ਦੇ ਫਿਊਚਰ ਪਲਾਨਸ ਨੇ, ਕਿਹੜੇ ਕਿਹੜੇ ਸੌਂਗਸ ਲੈ ਕੇ ਆ ਰਹੇ ਹੋ? ਕਾਈਂਡ ਆਫ ਸਰਪ੍ਰਾਈਜ਼ ਰਹੇਗਾ ਤੁਹਾਡੇ ਚਾਹਣ ਵਾਲਿਆਂ ਵਾਸਤੇ, ਕੀ ਸਰਪ੍ਰਾਈਜ਼ ਲੈ ਕੇ ਆ ਰਹੇ ਹੋ?
ਦੋ ਗਾਣੇ ਨੇ ਜੀ ਸਾਡੇ ਲਾਈਨ ਅਪ ਨੇ, ਇੱਕ ਹੈਗਾ ਮਿਰਜ਼ਾ ਅਤੇ ਦੂਜਾ ਹੈਗਾ ਮੁੰਡਾ ਸੋਹਣਾ। ਦੋਨੋਂ ਰਿਲੀਜ਼ ਕਰ ਰਹੇ ਹਾਂ ਅਸੀਂ ਵਿਦਇਨ ਟੂ ਥ੍ਰੀ ਵੀਕਸ।
ਤਾਂ ਤੁਸੀਂ ਦੇਖਿਆ ਸੀ ਕਿ ਗਾਇਕ Geeta Zaildar ਜੀ, ਜਿਨ੍ਹਾਂ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ, ਬਹੁਤ ਸਾਰੇ ਸਰਪ੍ਰਾਈਜ਼ ਲੈ ਕੇ ਆ ਰਹੇ ਨੇ ਸਾਲ ਦੋ ਹਜ਼ਾਰ ਪੱਚੀ ਵਿੱਚ। ਦੇਖਿਓ, ਉਹਨਾਂ ਦੇ ਬਹੁਤ ਵਧੀਆ ਗਾਣੇ ਆ ਨੇ ਜਿਹੜੇ, ਜਿੱਦਾਂ ਇਸ ਤਰ੍ਹਾਂ ਇਹਨਾਂ ਨੇ ਬਹੁਤ ਸੋਹਣੇ ਗਾਣੇ ਪੰਜਾਬੀ ਇੰਡਸਟਰੀ ਨੂੰ ਦਿੱਤੇ ਨੇ, ਹੁਣ ਵੀ ਇਹ ਗਾਣੇ ਅੱਗੇ ਤੁਹਾਨੂੰ ਹੋਰ ਤੋਹਫੇ ਰੂਪ ਵਿੱਚ ਦੇਣਗੇ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।